ਇਹ ਕੱਲ ਸ਼ਾਮ ਕਰੀਬ 8 ਵਜੇ ਦੀ ਘਟਨਾ ਆ, ਜਿਹਦੇ ਵਿੱਚ ਜੋਗਿੰਦਰ ਸਿੰਘ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ASI duty ਕਰਦੇ ਸੀ, ਇਹ ਜੋ ਬਰਨਾਲੇ ਰਹਿੰਦੇ ਨੇ ਤੇ ਇਹਨਾਂ ਦੇ ਆਪਣੇ ਬ੍ਰਦਰ ਸੁਖਦੇਵ ਸਿੰਘ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਪ੍ਰਾਪਰਟੀ ਰਿਲੇਟਡ ਜਿਹੜਾ ਡਿਸਪਿਊਟ ਚੱਲਦਾ ਸੀਗਾ। ਕੱਲ ਸ਼ਾਮ ਇਹ ਆਪਣੀ ਪਤਨੀ ਵੀਰਪਾਲ ਕੌਰ ਦੇ ਨਾਲ ਆਪਣੇ ਨਾਨਕੇ ਪਿੰਡ ਕਾਲੇਕੇ ਤੋਂ ਵਾਪਸ ਬਰਨਾਲਾ ਸਾਈਡ ਨੂੰ ਆ ਰਹੇ ਸੀ। ਜਦੋਂ ਇਹ ਭੈਣੀ ਜੱਸਾ ਲਿੰਕ ਰੋਡ ਦੇ ਉੱਤੇ ਕਰੀਬ 2 ਕਿਲੋਮੀਟਰ ਆਏ ਤਾਂ ਅੱਗੇ ਤੋਂ ਟਰੈਕਟਰ ਦੇ ਉੱਤੇ ਇਹਨਾਂ ਦਾ ਜਿਹੜਾ ਬ੍ਰਦਰ ਹੈ ਛੋਟਾ ਸੁਖਦੇਵ ਸਿੰਘ ਤੇ ਸੁਖਦੇਵ ਸਿੰਘ ਦਾ ਬੇਟਾ ਰਮਨਪ੍ਰੀਤ ਸਿੰਘ, ਇਹ ਆ ਰਹੇ ਸੀ। ਇਹਨਾਂ ਨੇ ਟਰੈਕਟਰ ਰੋਕ ਕੇ ਤੇ ਉਹਦੇ ਉੱਤੇ ਜਿਹੜਾ ਟੱਕਰ ਮਾਰ ਕੇ, ਜਿਹੜੀ ਬਲਵੀਰ ਕੌਰ ਸਾਈਡ ਤੇ ਖੜੀ ਸੀ, ਉਹ ਥੋੜੀ ਉਹਨੂੰ ਘਬਰਾਹਟ ਹੋ ਗਈ ਸੀ, ਤੇ ਇਹਨਾਂ ਨੇ ਟੱਕਰ ਮਾਰ ਕੇ ਜਿਹੜਾ ਪਹਿਲਾਂ ਉਹਨੂੰ ਮੋਟਰਸਾਈਕਲ ਤੋਂ ਥੱਲੇ ਸਿੱਟ ਦਿੱਤਾ ਖੇਤਾਂ ਵਿੱਚ ਤੇ ਬਾਅਦ ਦੇ ਵਿੱਚ ਟਰੈਕਟਰ ਜਿਹੜਾ ਉਹਦੇ ਉੱਤੇ ਚੜਾ ਕੇ ਪੂਰਾ ਜਿਹੜਾ ਉਹਨੂੰ ਕਤਲ ਕਰ ਦਿੱਤਾ। ਸੋ ਵੀਰਪਾਲ ਕੌਰ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜਾ FIR ਥਾਣਾ ਧਨੌਲਾ ਵਿਖੇ ਦਰਜ ਕਰ ਦਿੱਤੀ ਆ ਦੋਨਾਂ ਦੇ ਖਿਲਾਫ ਤੇ ਦੋਸ਼ੀਆਂ ਦੀ ਭਾਲ ਜਾਰੀ ਆ। ਅਸੀਂ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।